ਸ਼ਾਇਦ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਉਹਨਾਂ ਨੇ ਆਪਣੇ ਵੱਖਰੇ ਮਕਾਮ ਹਾਸਲ ਕੀਤੇ ਮੈਂ ਇਸੇ ਨੂੰ ਸਭ ਤੋਂ ਵੱਡਾ ਮਾਣ ਮੰਨਦਾ ਲੇਕਿਨ ਉਹ ਕਿਸ ਚੀਜ਼ ਨੂੰ ਕਿਵੇਂ ਦੇਖਦੇ ਨੇ ਇਸ ਨੌਜਵਾਨੀ ਦੀ ਉਮਰ ਦੇ ਵਿੱਚ ਜਿੰਨੀਆਂ ਪ੍ਰਾਪਤੀਆਂ ਬੰਦਨੂਰ ਨੇ ਕੀਤੀਆਂ ਉਹ ਕਿਸੇ ਜਾਣ ਪਛਾਣ ਦੀਆਂ ਮੁਤਾਜ ਨਹੀਂ ਬੰਦਨੂਰ ਨੂੰ ਸਾਡੇ ਸਟੂਡੀਓ ਦੇ ਵਿੱਚ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸੋ ਬੰਦਨਤ ਕੇ ਦਾ ਮਸੂਰ ਹੋ ਰਿਹਾ ਪਹਿਲਾਂ ਤਾਂ ਦੱਸੋ ਸਾਡੇ ਛੋਟੇ ਪਰ ਖੂਬਸੂਰਤ ਮੁਲਕ ਦੇ ਵਿੱਚ ਆ ਕੇ ਬਹੁਤ ਬਧੀ ਲੱਗ ਰਿਹਾ ਜੀ ਨਿਊਜ਼ੀਲੈਂਡ ਮੇ ਫਸਟ ਟਾਈਮ ਆਈ ਆਂ ਅਰ ਵੈਸੇ ਕਿਤੇ ਵੀ ਬਾਹਰ ਲੀ ਕਿਸੇ ਕੰਟਰੀ ਜਾਉ ਤਾਂ ਐਕਸਾਈਟਮੈਂਟ ਤੇ ਉਨੀ ਹੁੰਦੀ ਹੈ ਬਟ ਨਿਊਜ਼ੀਲੈਂਡ ਵਾਸਤੇ ਬਹੁਤ ਜ਼ਿਆਦਾ ਐਕਸਾਈਟਿਡ ਸੀ ਫਸਟ ਟਾਈਮ ਦਾ ਟ੍ਰਿਪ ਸੀਗਾ ਸੁਣਿਆ ਬਹੁਤ ਹੋਏ ਸੀ ਕਿ ਨਿਊਜ਼ੀਲੈਂਡ ਬਹੁਤ ਪੈਰੀ ਕੰਟਰੀ ਹੈ ਤੇ ਐਗਜ਼ੈਕਟਲੀ ਹੈ ਵੀ ਬਹੁਤ ਸੋਹਣਾ ਲੱਗ ਰਿਹਾ ਬਾਕੀ ਅੱਛਾ ਮੈਂ ਸਕਰੀਨ ਦੇ ਉੱਤੇ ਦੇਖ ਰਿਹਾ ਵੀ ਹੁਣੇ-ਹੁਣੇ ਸਾਡੀ ਟੀਮ ਨੇ ਸ਼ੇਅਰ ਕੀਤਾ ਪੋਸਟਰ ਵੀ ਸੋਲਡ ਆਊਟ ਇਵੈਂਟ ਹੈ ਇਹ ਔਰ 8ਵੀ ਲੇਡੀਜ਼ ਨਾਈਟ ਆ ਬਹੁਤ ਹੀ ਬਿਹਤਰ ਤਰੀਕੇ ਦੇ ਨਾਲ ਹਰ ਵਾਰੇ ਸ਼ਰਨਦੀਪ ਸਿੰਘ ਅਤੇ ਉਹਨਾਂ ਦੀ ਟੀਮ ਜਿਹੜੇ ਆ ਉਹ ਇਸ ਨੂੰ ਬੂਮ ਰਾਈਡਰਸ ਵੱਲੋਂ SBS ਸਪੋਰਟਸ ਐਂਡ ਕਲਚਰ ਕਲੱਬ ਦੇ ਸਹਿਯੋਗ ਨਾਲ ਆਪਣੇ ਜਿਹੜੀਆਂ ਸਾਡੀਆਂ ਧੀਆਂ ਧਿਆਣੀਆਂ ਉਹਨਾਂ ਦੇ ਰੂਬਰੂ ਕਰਦੇ ਆ ਜੀ ਤੁਹਾਡੇ ਲਈ ਇਸ ਤਰ੍ਹਾਂ ਦੇ ਤਜਰਬੇ ਬਹੁਤ ਸਾਰੇ ਹੋਏ ਹੋਣਗੇ ਪਰ ਕਿੰਨੀ ਐਕਸਾਈਟਮੈਂਟ ਤੁਹਾਡੇ ਮਨ ਦੇ ਵਿੱਚ ਆ ਕਿਉਂਕਿ ਇਹ ਜਿਹੜਾ ਸ਼ੋਅ ਆ ਪ੍ਰੋਡਕਸ਼ਨ ਦੇ ਮਾਮਲੇ ਵਿੱਚ ਵੀ ਬਹੁਤ ਵੱਖਰੇ ਆयाम ਹੁਣ ਇਹਦੇ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹਣਾ ਆ ਅ ਮੈਂ ਇਹੀ ਕਹਾਂਗੀ ਕਿ ਜਦੋਂ ਕੋਈ ਆਰਟਿਸਟਸ ਨਾ ਬਾਹਰੀਆਂ ਕੰਟਰੀਜ਼ ਦੇ ਵਿੱਚ ਪਰਫਾਰਮ ਕਰਨ ਜਾਂਦਾ ਹੈ ਸਾਡੇ ਵਰਗੇ ਜਿਹੜੇ ਜਾਂਦੇ ਆ ਉਹਨਾਂ ਲਈ ਇਸ ਤੋਂ ਵੱਡੀ ਗੱਲ ਮੇਰਾ ਖਿਆਲ ਕੋਈ ਨਹੀਂ ਹੋ ਸਕਦੀ ਕਿ ਜਦੋਂ ਸਾਨੂੰ ਇਸਨੂੰ ਮਿਲਦਾ ਹੈ ਪਹਿਲਾਂ ਹੀ ਕਿ ਸਾਡਾ ਜਿਹੜਾ ਕਾਨਸਰਟ ਹੈ ਜਿਹੜਾ ਸਾਡਾ ਸ਼ੋਅ ਹੈ ਉਹ ਫੁੱਲ ਹੈ ਗਿਆ ਸਾਰੇ ਟਿਕਟਸ बिक ਚੁੱਕਿਆ ਨੇ ਸੋਲਡ ਆਊਟ ਹੋ ਚੁੱਕਿਆ ਹੈ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਹੁੰਦੀ ਹਰੇਕ ਆਰਟਿਸਟ ਦੇ ਲਈ ਬਹੁਤ ਜ਼ਿਆਦਾ ਅੱਛੀ ਗੱਲ ਹੁੰਦੀ ਹੈ ਸੋ ਥੈਂਕ ਯੂ ਸੋ ਮੱਚ ਜਿਹੜੇ ਸਾਡੇ ਪ੍ਰੋਮੋਟਰਸ ਨੇ ਸ਼ਰਨ ਭਾਜੀ ਬਹੁਤ ਹੀ ਨੇਚਰ ਵਾਈਜ਼ ਵੀ ਬਹੁਤ ਅੱਛੇ ਨੇ ਮੈਂ ਤਾਂ ਪਹਿਲੀ ਵਾਰੀ ਉਹਨਾਂ ਨੂੰ ਮਿਲਿਆ ਬਟ ਬਹੁਤ ਵਧੀਆ ਬਹੁਤ ਫੈਮਿਲੀਅਰ ਨੇ ਤੇ ਮਤਲਬ ਇਹ ਵੱਡੀ ਗੱਲ ਹੈ ਉਹਨਾਂ ਨੇ ਆਉਂਦੇ ਸਾਰੇ ਕਿਹਾ ਕਿ ਜੀ اسی ਨਾ ਆਪਣੇ ਪਰਿਵਾਰ ਦਾ ਮੈਂਬਰ ਜੀ ਜੀ ਥੈਂਕ ਯੂ so much ਭਾਜੀ ਐਂਡ ਸੈਕਿੰਡ ਥਿੰਗ ਇਹ ਵੀ ਮੈਨੂੰ ਬਹੁਤ ਅੱਛਾ ਲੱਗਾ ਜਿਵੇਂ ਮੈਂ ਕੱਲ 에어ਪੋਰਟ ਤੇ ਆਈ ਸੀ 에어ਪੋਰਟ ਤੇ ਆਈ ਸੀ ਤੇ ਕਿੰਨੀਆਂ ਸਾਰੀਆਂ ਲੇਡੀਜ਼ ਆਈਆਂ ਸੀ ਉੱਥੇ ਸਾਨੂੰ ਰਿਸੀਵ ਕਰਨ ਉਹ ਮੈਨੂੰ ਹੁਣ ਤੱਕ ਮੇਰੀ ਲਾਈਫ ਦਾ ਲਾਈਕ ਫਰਸਟ ਫਰਸਟ ਟਾਈਮ ਇਦਾਂ ਹੋਇਆ ਕਿ ਇੰਨੀਆਂ ਸਾਰੀਆਂ ਲੇਡੀਜ਼ ਸਾਨੂੰ ਰਿਸੀਵ ਕਰਨਾ ਆਈ ਸੀ ਬਹੁਤ ਬਹੁਤ ਵਧੀਆ ਬਹੁਤ ਵੱਡੀ ਗੱਲ ਹੈ ਨਾਲ ਜੀ ਤੁਸੀਂ ਸੁਣਿਆ ਤਾਂ ਹੋਣਾ ਲੇਕਿਨ ਦੇਖ ਵੀ ਲਿਆ ਐਗਜ਼ੈਕਟਲੀ ਹੋਰ ਕੀ ਚਾਹੀਦਾ ਹੁੰਦਾ ਜੀ ਅੱਛਾ ਥੋੜਾ ਜਿਹਾ ਸਾਨੂੰ ਜਿਹੜੇ ਸਾਡੇ ਸਰੋਤੇ ਪਹਿਲੀ ਵਾਰ ਤੁਹਾਨੂੰ ਗੱਲਬਾਤ ਕਰਦੇ ਆ ਦੇਖ ਰਹੇ ਆ ਜੀ ਆ ਉਹਨਾਂ ਦੀ ਜਾਣਕਾਰੀ ਦੇ ਹਿੱਤ ਜ਼ਰੂਰ ਦੱਸੋ ਸੰਕੀਪ ਤੇ ਵਿੱਚ ਜਿਨ੍ਹਾਂ ਗਲੀਆਂ ਚ ਪਲੇ ਬੜੇ ਜਵਾਨ ਹੋਏ ਕਿੱਥੋਂ ਕਿੱਥੋਂ ਅੱਗੋਂ ਜਾ ਕੇ ਫਿਰ ਪੜਾਈਆਂ ਦੇ ਜਿਹੜੇ ਕੰਮ ਹਾਸਲ ਕੀਤੇ ਮੈਂ ਗਲੀਆਂ ਵਿੱਚ ਨਹੀਂ ਮੈਂ ਪੜਾਈਂ ਚ ਪਲੀ ਆ ਹਾਂਜੀ ਮੇਰਾ ਜਨਮ ਇੱਕ ਐਹੋ ਜਿਹੀ ਪਹਾੜਾਂ ਤੇ ਹੋਇਆ ਹੈ ਜਿੱਥੇ ਉਸ ਟਾਈਮ ਚ ਬਿਜਲੀ ਨਹੀਂ ਸੀ ਹੁੰਦੀ ਹਾਂ ਔਰ ਰੋਡਸ ਨਹੀਂ ਸੀ ਹੁੰਦੇ ਟੀਵੀ ਵਗੈਰਾ ਆਫ ਕੋਰਸ ਜੇ ਲਾਈਟ ਨਹੀਂ ਸੀ ਹੁੰਦੀ ਤੇ ਟੀਵੀ ਨਹੀਂ ਸੀ ਸਕੋਪ ਨਹੀਂ ਸੀ ਹੁੰਦਾ ਉੱਥੇ ਹੈ ਨਾ ਸੋਰਸ ਨਹੀਂ ਸੀ ਇਹੋ ਜਿਹਾ ਹੁੰਦਾ ਸੋ ਰੇਡੀਓ ਜਿੱਥੇ ਮੈਂ ਅੱਜ ਬੈਠੀ ਆ ਰੇਡੀਓ ਤੇ ਗੱਲਬਾਤ ਜਦੋਂ ਮੈਂ ਰੇਡੀਓ ਕਿਸੇ ਤੇ ਇੰਟਰਵਿਊ ਕਰਦੀ ਹੁੰਦੀ ਆ ਗੱਲ ਕਰਦੀ ਹੁੰਦੀ ਮੈਨੂੰ ਯਾਦ ਆ ਜਾਂਦਾ ਹੁੰਦਾ ਟਾਈਮ ਕਿ ਮੈਂ ਰੇਡੀਓ ਸੁਣਦੀ ਹੁੰਦੀ ਸੀ ਉੱਥੇ ਸਿਰਫ ਸੋਰਸ ਇਕੋ ਹੀ ਹੁੰਦਾ ਸੀ ਕਿ ਰੇਡੀਓ ਸੁਣਨ ਦਾ ਸੋ ਰੇਡੀਓ ਸੁਣਨ ਕੇ ਮੇਜ ਨਹੀਂ ਕੋਈ ਮੈਨੂੰ ਮੈਂ ਗਾ ਸਕਦੀ ਆ ਉਹ ਸਾਰਾ ਮੈਂ ਰੇਡੀਓ ਦੀ ਬਦੌਲਤ ਸਾਰੇ ਰੇਡੀਓ ਸੋ ਸਟਾਕੇ ਦਾ ਪ੍ਰੈਸਾਈਜ਼ਲੀ ਨਾ ਜ਼ਰੂਰ ਦੱਸ ਸਾਡਾ ਜੇ ਦਾ ਲੱਗਾ ਸੀ ਉਹਨਾਂ ਗਲੀਆਂ ਦਾ ਜਿਹੜਾ ਮਾਰਕਾ ਆ। ਅਮ ਡਿਸਟ੍ਰਿਕਟ ਰਿਆਸੀ ਜੰਮੂ ਸਟੇਟ ਡਿਸਟ੍ਰਿਕਟ ਰਿਆਸੀ ਤੇ ਜਿਹੜਾ ਸਾਡਾ ਵਿਲੇਜ ਕਹ ਲੋ ਪਾਣਾ ਇਚ ਤੇ ਜਿਹੜਾ ਸਾਡਾ ਏਰੀਆ ਹੈਗਾ ਉੱਥੋਂ ਦਾ ਨਾਮ ਜੁੱਡਾ ਹੈ ਜੁੱਡਾ ਦੁੱਗਾ ਮਤਲਬ ਇਦਾਂ ਦੇ ਨਾਮ ਸਪੈਸ਼ਲ ਰਾਜਮਾ ਖਾ ਖਾ ਕੇ ਆਵਾਜ਼ ਜਿਹੜੀ ਹੈ ਪੂਰੀ ਤਣਕ ਦੀ ਟੱਲੀ ਵਾਂਗੂ ਤੁਸੀਂ ਕੈਮ ਰੱਖੀ। ਅ ਮੈਂ ਝੂਠ ਨਹੀਂ ਕਹਉਂ ਸੀ ਜਿਹੜਾ ਤੁਹਾਨੂੰ ਦਿਲ ਦੇ ਬਹੁਤ ਕਰੀਬ ਸੀ ਜਿਹੜਾ ਤੁਹਾਨੂੰ ਲੱਗਿਆ ਕਿ ਨਹੀਂ ਨਹੀਂ ਮੈਂ ਨਹੀਂ ਗਾ ਸਕਦੀ। ਗੁਰਗੜਾ ਆ ਹੋਵੇ ਕਿਤੇ ਗਾਣੇ ਨਾ ਬੜੇ ਸਾਰੇ ਸੀ ਕਿ ਮੈਂ ਬਾਲੀਵੁੱਡ ਵੀ ਕਾਫੀ ਸੁਣਦੀ ਹੁੰਦੀ ਸੀ 90s ਦੀ ਮੈਂ ਬਹੁਤ ਸ਼ੌਕੀਨਾ 90s ਦੇ ਗਾਣੇ ਬਹੁਤ ਪਸੰਦ ਹੈ ਹੈਗੇ ਮੈਂ ਉਸ ਟਾਈਮ ਵੀ ਸੁਣਦੀ ਸੀ ਤੇ ਪੰਜਾਬੀ ਨਾ ਮੈਂ ਕੁਝ ਕੁ ਗਾਣੇ ਸੀ 3-4 ਜਿਹੜੀ ਮੈਂ ਮੋਸਟਲੀ ਜਿਹੜਾ ਮਤਲਬ ਸੁਣਾਉਂਦੀ ਹੁੰਦੀ ਸੀ ਸਕੂਲ ਦੇ ਵਿੱਚ ਗਾਉਂਦੀ ਹੁੰਦੀ ਸੀ ਜਦੋਂ ਕਦੀ ਜੀ ਤੇ ਉਹਨਾਂ ਵਿੱਚੋਂ ਹਰ ਭਜਨ ਮਾਨ ਜੀ ਦਾ ਯਾਦ ਜੀ ਆਉਂਦੀ ਰਹਿੰਦੀ ਹੈ ਉਹ ਗਾਣਾ ਮੈਂ ਹਾਂਜੀ ਹਾਂਜੀ ਉਹ ਮੈਂ ਬਹੁਤ ਗਾਇਆ ਐਂਡ ਆਲਕਾਇਆਗਨਿਕ ਜੀ ਮੇਰੀ ਆਈਡਲ ਨੇ ਮੈਂ ਉਹਨਾਂ ਦਾ ਗਾਣਾ ਸੁਣਦੀ ਹੁੰਦੀ ਸੀ ਉਮਰਾਂ ਦੀ ਸਾਂਝ ਹੋਵੇ ਯਾਰ ਤੇਰੇ ਨਾਲ ਫਿਰੋਜ਼ ਖਾਨ ਜੀ ਦੇ ਨਾਲ ਹਾਂਜੀ ਹਾਂਜੀ ਸੋ ਇਦਾਂ ਦੀਆਂ ਚੀਜ਼ਾਂ ਮੈਂ ਸੁਣਦੀ ਹੁੰਦੀ ਸੀ ਤੇ ਜਦੋਂ ਵੀ ਕਦੀ ਮੈਂ ਕਰਨਾ ਉਹ ਵੱਡੇ ਲੋਕ ਆ ਫਿਰ ਵੀ ਮੈਨੂੰ ਇਹ ਜ਼ਰੂਰ ਕਹਿਣਾ ਪੈਣਾ ਤੁਹਾਡੀ ਆਵਾਜ਼ ਕਾਫੀ ਹੱਦ ਤੱਕ ਉਹਨਾਂ ਨਾਲ ਮਿਲਦੀ ਹੈ ਮੈਂ ਪਛਲੀ ਮਾਰਕਟਾਂ ਜੀ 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 ਮੈਨੂੰ ਕਾਫੀ ਸਾਰੀ ਕੰਪਲੀਮੈਂਟ ਆਂਦੇ ਹੁੰਦੇ ਇਸ ਚੀਜ਼ ਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰਾ ਮੈਂ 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 ਕਹਿੰਦੀ ਕਿ ਉਹਨਾਂ ਦੀ ਪੈਰ ਦੀ ਧੂੜ ਜਿਹੜੀ ਕਹਿੰਦੇ ਉਹ ਵੀ ਨਹੀਂ ਹੋ ਸਕਦੀ ਮੈਂ ਬਟ ਉਹ ਲਾਈਕ ਇੱਕ ਚੀਜ਼ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਆਰਟਿਸਟ ਨੂੰ ਜ਼ਿਆਦਾ ਸੁਣਦੇ ਹੋ ਜਾਂ ਤੁਸੀਂ ਐਕਟਰ ਹੈਗੇ ਉਹ ਕੋਈ ਵੀ ਚੀਜ਼ ਨਾ ਤੁਸੀਂ ਜ਼ਿਆਦਾ ਦੇਖਦੇ ਹੋ ਉਹਨਾਂ ਨੂੰ ਤਾਂ ਕੋਈ ਛੋਟੀ ਜਿਹੀ ਸ਼ਵੀ ਉਹ ਆ ਜਾਂਦੀ ਹੁੰਦੀ ਆਟੋਮੈਟਿਕਲੀ ਇਹ ਬਹੁਤ ਸੋਹਣੀ ਗੱਲ ਆ ਵੀ ਇਹ ਹੰਬਲਨੈਸ ਹੈ ਜਿਹੜੀ ਨਿਮਰਤਾ ਉਹ ਹੀ ਬੰਦੇ ਨੂੰ ਪਾਰ ਲਾਉਂਦੀ ਹੈ ਇਹਦੇ ਵਿੱਚ ਕੋਈ ਦੁਰਾਵਾ ਨਹੀਂ ਜੀ ਸਨੂ ਦਸੂਪੀ ਤੁਸੀਂ ਖੁੱਤ ਬੰਨਿਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਤੁਹਾਡੇ ਲਈ ਬਹੁਤ ਸੁਭਾਗਾ ਮੌਕਾ ਹੁੰਦਾ ਜਿੱਥੇ ਆਪਾਂ ਸੁਣਨ ਨੂੰ ਮਿਲਦਾ ਕਿ ਪਹਿਲੀ ਸ਼ੋ ਜਿਹੜਾ ਸੋਲਡ ਆਊਟ ਹੋ ਗਿਆ ਜੀ ਸੋ ਤਿਆਰੀਆਂ ਪੱਖੋਂ ਜਿਹੜੀਆਂ ਇੱਥੋਂ ਦੀਆਂ ਸਾਡੀਆਂ ਧੀਆਂ ਧਿਆਣੀਆਂ ਪੈਣਾ ਭਰਜਾਈਆਂ ਹਾਂਜੀ ਉਹਨਾਂ ਦੇ ਲਈ ਕੀ ਨਵਾਂ ਜਿਹਦੇ ਨਾਲ ਉਹਨਾਂ ਦੇ ਮਨ ਨੂੰ ਲੱਗੇ ਕਿ ਯਾਰ ਲਾਈਵ ਦੇਖਿਆ ਮੰਨਤਨੂਰ ਨੂੰ ਸ਼ਾਨਦਾਰ ਪ੍ਰੋਡਕਸ਼ਨ ਬੇਹਤਰੀਨ ਅੰਦਾਜ਼ ਜੀ ਕੀ ਕੁਝ ਨਵਾਂ ਕੀ ਕੁਝ ਵੇਤ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਕੀ ਹੈ ਦੇਖੋ ਨਵੇਂ ਤੇ ਗਾਣੇ ਜਿਹੜੇ ਮੈਂ ਗਾਉਂਗੀ ਇਹ ਸਟੇਜ ਤੇ ਪਰਫਾਰਮ ਕਰੂੰਗੀ ਉਹ ਸਾਰੇ ਆਲਰੇਡੀ ਉਹਨਾਂ ਨੇ ਸੁਣੇ ਹੋਇਆ ਗਾਣੇ ਤੇ ਉਹੀ ਨੇ ਬਟ ਉਹਨਾਂ ਨੇ ਮੈਨੂੰ ਫਰਸਟ ਟਾਈਮ ਇੱਥੇ ਲਾਈਵ ਪਰਫਾਰਮ ਕਰਦੇ ਹੋਏ ਦੇਖਣਾ ਸਭ ਤੋਂ ਵੱਡੀ ਗੱਲ ਮੇਰੇ ਲਈ ਵੀ ਉਹੀ ਹੈ ਤੇ ਆਈ ਹੋਪ ਕਿ ਉਹਨਾਂ ਲਈ ਵੀ ਇਹ ਚੀਜ਼ ਹੋਵੇ ਸੋ ਸਭ ਤੋਂ ਅੱਛੀ ਗੱਲ ਤੇ ਇਹ ਹੀ ਹੈ ਬਾਕੀ ਮੇਰਾ ਖਿਆਲ ਹੈ ਕਿ ਸਾਰੇ ਬਹੁਤ ਇੰਜੋਏ ਕਰਨਗੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੈਗੀ ਹਾਂ ਸਾਡੀਆਂ ਹੋਰ ਵੀ ਤਿਆਰੀਆਂ ਚੱਲਦੀਆਂ ਸੀਗੀਆਂ ਸੀ ਮਿਊਜ਼ੀਸ਼ੀਅਨਸ ਦੇ ਨਾਲ ਲਾਈਵ ਤਿਆਰੀ ਕਰ ਰਹੇ ਸੀਗੇ ਸੋ ਕੁਝ ਕੁ ਚੀਜ਼ਾਂ ਵਧੀਆ ਉਸ ਤਰੀਕੇ ਨੇ ਕੀਤੀਆਂ ਹੋਈਆਂ ਕਿ ਲੀਡੀਜ਼ ਉਸ ਤੇ ਡਾਂਸ ਕਰ ਸਕਣ ਜੀ ਕਿਉਂਕਿ ਇੰਨੀ ਟਾਈਮ ਤੋਂ ਸਾਰਿਆਂ ਨੇ ਵੇਟ ਕੀਤੀ ਹੋਈ ਹੈ ਕਿ ਇਸ ਤਰੀਕ ਨੂੰ ਆਪਣਾ ਇਵੈਂਟ ਹੋਣ ਵਾਲਾ ਹੈ ਜੀ 28 ਜੂਨ ਨੂੰ ਸੋ ਜਿਹੜੀ ਸਾਰਿਆਂ ਦੀ ਵੇਟ ਹੈਗੀ ਹੈ ਜਿਹੜੀਆਂ ਸਾਡੀਆਂ ਬੀਬੀਆਂ ਨੇ ਮਾਵਾ ਪੈਣਾ ਨੇ ਜਿਨ੍ਹਾਂ ਨੇ ਸੋਹਣੇ ਸੋਹਣੇ ਸੂਟਸ ਵਾਏ ਹੋਇਆ ਜਿਨ੍ਹਾਂ ਨੇ ਟਾਈਮ ਤੇ ਤਿਆਰੀਆਂ ਕੀਤੀਆਂ ਹੋਈਆਂ ਉਹਨਾਂ ਨੂੰ ਆਪਾਂ ਨਿਰਾਸ਼ ਨਹੀਂ ਕਰਾਂਗੇ ਉਹਨਾਂ ਨੂੰ ਵਧੀਆ ਐਂਟਰਟੇਨ ਕਰਕੇ ਭੇਜਾਂਗੇ ਇਸ ਸੋਲਡ ਆਊਟ ਇਵੈਂਟ ਦੇ ਬਾਰੇ ਜੇ ਮੈਂ ਇੱਕ ਵਾਰ ਫਿਰ ਜਾਣਕਾਰੀ ਦਿਆਂ 28 ਜੂਨ ਸ਼ਾਮ 6:30 ਵਜੇ ਤੋਂ ਡੂ ਡਰਾਪ ਇਵੈਂਟ ਸੈਂਟਰ ਅਮਰੀਕਾ ਜਿਹੜਾ ਕਿ ਪੰਜਾਬੀਆਂ ਦਾ ਜਾਣਿਆ ਪਛਾਣਾ ਵੈਨਿਊ ਹੈ ਲਾਈਵ ਡੀਜੇ ਰਹੇਗਾ ਫੂਡ ਸਟਾਲਸ ਰਹਿਣਗੇ ਲਾਈਵ ਪਰਫਾਰਮੈਂਸਸ ਰਹਿਣਗੀਆਂ ਗਿਵ ਅਵੇਜ਼ ਜਿਹੜੇ ਨੇ ਬਹੁਤ ਆਕਰਸ਼ਕ ਨਾਮ ਜਿਹੜੇ ਨੇ ਉਹ ਵੀ ਮੱਝ ਤੋਂ ਦਿੱਤੇ ਜਾਣਗੇ ਆ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਅਸੀਂ ਅਗਲੇ ਚੰਦ ਮਿੰਟਾਂ ਦੇ ਵਿੱਚ ਸਰਨਦੀਪ ਸਿੰਘ ਉਹਨਾਂ ਨਾਲ ਜ਼ਰੂਰ ਕਰਾਂਗੇ ਲੇਕਿਨ ਮੈਂ ਇਹ ਗੱਲ ਬੜੇ ਮਾਣ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਐਸਬੀਐਸ ਸਪੋਰਟਸ ਐਂਡ ਕਲਚਰਲ ਕਲੱਬ ਦੀ 8ਵੀਂ ਸਲਾਨਾ ਤੀਆਂ ਤੀਰ ਦੀਆਂ ਦੇ ਬੈਂਦਰ ਹੀਟਾਈਡ ਨਾਈਟ ਹੋ ਰਹੀ ਹੈ ਜਿਸ ਦੇ ਵਿੱਚ ਪੰਜਾਬ ਤੋਂ ਜਾਂ ਭਾਰਤ ਤੋਂ ਬਹੁਤ ਹੀ ਮਾਨਮਤੀ ਸ੍ਰੀਲੀ ਗਾਇਕਾ ਮੰਨਤ ਨੂਰ ਜਿਹੜੇ ਨੇ ਉਹ ਤੁਹਾਡੇ ਲਈ ਰੂਗਰੂ ਹੋਣਗੇ ਔਰ ਇਸ ਟੂਰ ਨੂੰ ਡੇਲੀ ਖਬਰ ਟੀਮ ਜਿਹੜੀ ਹੈ ਆ ਉਹ ਮੈਨੇਜ ਕਰ ਰਹੀ ਹੈ ਤੇ ਇਸ ਇਵੈਂਟ ਨੂੰ ਜਿਹੇ ਤਰ੍ਹਾਂ ਤੇ ਬੂਮ ਰਾਈਡਰਸ ਜਿਹੜੇ ਨੇ ਤੁਹਾਡੇ ਤੱਕ ਲੈ ਕੇ ਆਜ਼ਰ ਹੋ ਰਹੇ ਨੇ 5 ਸਾਲ ਤੋਂ ਛੋਟੇ ਬੱਚੇ ਜਿਹੜੇ ਨੇ ਉਹ ਬਿਲਕੁਲ ਫਰੀ ਦੇ ਵਿੱਚ ਐਂਟਰ ਹੋ ਸਕਣਗੇ ਤੇ ਨਾਲ ਨਾਲ ਕੁਝ ਇੱਕ کاروبਾਰੀ ਮਿੱਤਰਾਂ ਦੇ ਸਾਨੂੰ ਸੁਨੇਹੇ ਵੀ ਮਿਲ ਰਹੇ ਨੇ ਔਰ ਦੇਸ਼ ਦੇ ਦੂਰ ਦਰਾਡੇ ਸ਼ਹਿਰਾਂ ਦੇ ਵਿੱਚ ਇਸ ਨੂੰ ਹੇਸਟਿੰਗਸ ਦੇ ਵਿੱਚ ਰਵਿੰਦਰ ਪੱਟੀ ਉਹਨਾਂ ਦੀ ਟੀਮ ਜਿਹੜੀ ਆ ਉਸ ਨੂੰ ਲੈ ਕੇ ਕਾਫੀ ਐਕਸਾਈਟਡ ਆ ਉਹਨਾਂ ਦਾ ਵੀ ਸੁਨੇਹਾ ਆ ਗਿਆ ਜੀ ਗੁਰਦੀਪ ਸਿੰਘ ਘਟਵਾਲ ਜਿਨ੍ਹਾਂ ਦੀ ਵਾਈਫ ਕੱਲ ਲੰਮਾ ਸਾਰਾ ਕੋਟ ਪਾ ਕੇ ਤੁਹਾਨੂੰ ਗੁਲਦਸਤਾ ਫੜਾ ਰਹੀ ਸੀ ਉਹਨਾਂ ਨੇ ਸਸਰੀਕਾਲ ਲਈ ਹੈ ਜੀ ਓਕੇ ਜੀ ਸਸਰੀਕਾਲ ਜੀ ਕੋਈ ਤਾਂ ਮਦੀਦ ਕੋਈ ਤੁਹਾਨੂੰ ਸਸਰੀਕਾਲ ਬੁਲਾ ਰਹੇ ਨੇ ਸਸਰੀਕਾਲ ਜੀ ਜੀ ਨਾਲ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਸ਼ਰਨ ਜੀ ਉਹਨਾਂ ਦੇ ਨਾਲ ਹੁਣ ਗੱਲਾਂ ਬਾਤਾਂ ਜਿਹੜੀਆਂ ਅਸੀਂ ਨਾਲ ਉਹਨਾਂ ਨੂੰ ਐਡ ਕਰਦੇ ਹਾਂ ਹਾਂਜੀ ਹਾਂਜੀ ਸ਼ਰਨ ਜੀ ਆਓ ਜੀ ਜੀ ਆਇਆ ਨੂੰ ਪਹਿਲਾਂ ਤਾਂ ਪਹਿਲੀ ਗੱਲ ਇਹ ਪੀ ਅਸੀਂ ਤੁਹਾਡਾ ਇਸ ਕਲ ਨੂੰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਏਡੀ ਇੱਕ ਮਾਨਵਤਾ ਸਿੱਖਿਆਤ ਨੂੰ ਸਾਡੇ ਰੂਬਰੂ ਕੀਤਾ ਜਿਨ੍ਹਾਂ ਦਾ ਜਾਬ ਚ ਨਹੀਂ ਜੰਮੂ ਚ ਨਹੀਂ ਭਾਰਤ ਦੇ ਵਿੱਚ ਸਭ ਤੋਂ ਵੱਧ ਹਰਮਨ ਪਿਆਰੇ ਗੀਤ ਦੇ ਵਿੱਚ ਨਾ ਬੋਲਦਾ ਸੋ ਇਹ ਬੰਦ ਕਿਵੇਂ ਬਣੀ ਤੁਸੀਂ ਖੁਦ ਕਿਦਾਂ ਦਾ ਮਹਿਸੂਸ ਕਰਦੇ ਹੋ ਕਿਉਂਕਿ ਅਸੀਂ ਤੁਹਾਨੂੰ ਇੱਕ ਪ੍ਰਮੋਟਰ ਦੇ ਤੌਰ ਤੇ ਨਹੀਂ ਤੁਹਾਨੂੰ ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਪੁੱਛ ਰਹੇ ਹਾਂ ਸਤਿ ਸ਼੍ਰੀ ਅਕਾਲ ਜੀ ਬਾਕੀ ਜੀ ਨਵੇਂ ਇਸ ਟਾਈਮ ਆ ਲਿਸਨਰ ਦੇਖ ਰਹੇ ਨੇ ਸੁਣ ਰਹੇ ਨੇ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਅ ਭਾਜੀ ਜਿਵੇਂ ਤੁਸੀਂ ਗੱਲ ਕੀਤੀ ਕਿ ਬਹੁਤ ਘੱਟ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਪੇਸ਼ ਕਰਕੇ ਮਾਣ ਮਹਿਸੂਸ ਕਰੀਏ ਬਿਲਕੁਲ ਸਹੀ ਇਹ ਗੈਸ ਹੈ ਮਨਤ ਜੀ ਮੈਨੂੰ ਲੱਗਦਾ ਵੀ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਇਹਨਾਂ ਨੂੰ ਮਿਲੇ ਰੂਪ ਰੂਪ ਦਾ ਫੋਨ ਤੇ ਤਾਂ ਚਲੋ ਗੱਲਬਾਤ ਹੁੰਦੀ ਰਹਿੰਦੀ ਸੀ ਜੀ ਪਰ ਮੈਨੂੰ ਲੱਗ ਰਿਹਾ ਕਿ ਵੀ ਮੈਨੂੰ ਮਾਣ ਮਹਿਸੂਸ ਹੋਊਗਾ ਜਦੋਂ ਇਹ ਪਰਫਾਰਮ ਵੀ ਕਰਨਗੇ ਤੇ ਆਫਟਰ दैट ਜਦੋਂ ਰਿਵਿਊ ਵੀ ਹੋਣਗੇ ਸਰ ਥੈਂਕ ਯੂ ਭਾਜੀ ਥੈਂਕ ਯੂ ਸੋ ਮੱਚ ਸੂਰ ਵਾਕ ਵਾਕ ਸ਼ੇਰਾਂ ਦੇ ਵਿੱਚ ਵੀ ਤਿਆਰੀ ਚੱਲ ਰਹੀ ਆ ਮੈਂ ਦੇਖ ਰਿਹਾ ਵਾਕ ਵਾਕ ਸਮਿਆਂ ਦੇ ਉੱਤੇ ਸਾਡੇ ਕੋਲ ਪੋਸਟਰ ਪਹੁੰਚਦੇ ਰਹਿੰਦੇ ਆ ਮੈਂ ਚਾਹਾਂਗਾ ਉਹ ਵੀ ਬਰੀਫ ਦੇ ਵਿੱਚ ਰੂ ਜਾਣਕਾਰੀ ਦਿਓ ਕਿਉਂਕਿ ਇਸ ਵਕਤ ਜਿਹੜੇ ਲੋਕ ਸੁਣ ਰਹੇ ਆ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਹਾਂਜੀ ਬਿਲਕੁਲ ਚਾਰ ਸ਼ੋਅ ਹੋ ਰਹੇ 28 ਤਰੀਕ ਨੂੰ ਇੱਥੇ ਡਿਊ ਡ੍ਰੌਪ ਆਕਲੈਂਡ ਉਸ ਤੋਂ ਬਾਅਦ 4 ਤਰੀਕ ਨੂੰ ਟਰਾਂਗਾ ਦੇ ਵਿੱਚ ਹਾਂਜੀ ਤੇ ਫਿਰ 5 ਤਰੀਕ ਨੂੰ ਹੈਮਿਲਟਨ ਦੇ ਵਿੱਚ ਜੀ ਤੇ 6 ਤਰੀਕ ਨੂੰ ਲਾਸਟ ਸ਼ੋਅ ਜਿਹੜਾ ਹੈਸਟਿੰਗਸ ਵਿੱਚ ਹੈ ਬਹੁਤ ਖੂਬਸੂਰਤ ਸਾਰਾ ਚੱਕਰ ਲਾਲਾ ਪੂਰਨ ਨਿਊਜ਼ੀਲੈਂਡ ਦਾ ਮਾਰ ਲੈਣਾ ਹੈ ਇਸ ਸਾਈਡ ਦਾ ਹੀ ਸੈਰੀ ਹੈ ਅਸਾਂ ਮੈਨੂੰ ਇਹ ਵੀ ਦੱਸੋ ਵੀ ਇਹ ਤਾਂ ਲੇਡੀਜ਼ ਓਨਲੀ ਇਵੈਂਟ ਹੋ ਗਿਆ ਸੋ ਮਨਤਨੂ ਨੂੰ ਜਿਹੜੇ ਮੇਰੇ ਵਰਗੇ ਲੋਕ ਜਿਹੜੇ ਸੋਣਾ ਚਾਹਣ ਉਹ ਵਿਚਾਰੇ ਕਿੱਥੇ ਸੋਣ ਉਹ ਤੁਹਾਨੂੰ ਵੀਡੀਓ ਭੇਜ ਦਾਂਗੇ ਜੇ ਬਣਾ ਕੇ ਸਰੇ ਵੀਡੀਓ ਜਿਹੜੀਆਂ ਟੋਰੇ ਸਪਾਈਸ ਦੇ ਪੇਜ ਤੇ ਮਿਲ ਜਾਂਦੀਆਂ ਡੇਲੀ ਖਬਰ ਦੇ ਪੇਜ ਤੇ ਮਿਲ ਜਾਂਦੀਆਂ ਨੇ ਚਲੋ ਬਹੁਤ ਸੋਹਣੇ ਦੇਖ ਕੇ ਇੰਜੋਏ ਕਰ ਸਕਦੇ ਪਰ ਮੈਂ ਇਹੀ ਕਹਾਂਗੀ ਇਹ ਥੋੜੀ ਜ਼ਾਤੀ ਹੋ ਜਾਂਦੀ ਹੈ ਹੈਨਾ ਭਾਜੀ ਬਹੁਤ ਚੰਗਾ ਲੱਗਾ ਤੁਹਾਡੇ ਮੂਵੀ ਗੱਲ ਸੁਣ ਕੇ ਜੇ ਮੈਂ ਕਹਿੰਦਾ ਤਾਂ ਮਦਦ ਗੁੱਸਾ ਕਰ ਦੇਣਾ ਸੀ ਨਹੀਂ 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 ਇਹ ਜ਼ਾਤੀ ਹੈਗੀ ਹੈ ਕਿਉਂਕਿ ਅਸੀਂ ਮੈਂ ਵੀ ਚਾਹੁੰਨੀ ਆ ਕਿ ਸਾਡੇ ਜਿਹੜੇ ਸਾਡੇ ਪ੍ਰਾਨ ਹੈਨਾ ਉਹ ਵੀ ਸਾਨੂੰ ਜਿਵੇਂ ਤੁਸੀਂ ਕਿਹਾ ਕਿ ਤੁਸੀਂ ਮੇਰੇ ਤੁਜੀ ਮੇਰੇ ਸਾਰੇ ਗਾਣੇ ਸੁਣ ਸੁਨੇ ਹੋਇਆ ਸੋ ਅਸੀਂ ਚਾਹੁੰਦੇ ਆ ਇਦਾਂ ਦਾ ਇੱਕ ਸ਼ੋਅ ਰੱਖਣਾ ਚਾਹੀਦਾ ਸੀ ਭਾਜੀ ਜੇ ਤੁਸੀਂ ਉਹ ਇਹ ਵੀ ਕੰਮ ਪੱਕਾ ਕਰ ਮੇਲਾ ਲੇਡੀਜ਼ ਦਾ ਨਹੀਂ ਉੱਥੇ ਤੁਸੀਂ ਜੈਂਸ ਮੇਲਾ ਕੋ ਕਰ ਮਿਕਸ ਕਰ ਸਕਦੇ ਹੋ ਫੈਮਿਲੀ ਮੇਲਾ ਨਹੀਂ ਕੋਈ ਗੱਲ ਨਹੀਂ ਇਹ ਵੀ ਜ਼ਰੂਰ ਹੈ ਜੀ ਆਣਾ ਸੋਚਾਂਗੇ ਕਿਉਂਕਿ ਕਿਉਂਕਿ ਆਣਾ ਸ਼ਿਕਾਇਤ ਹਮੇਸ਼ਾ ਆਉਂਦੀ ਹੁੰਦੀ ਹੈ ਈਵਨ ਜੇ ਅਸੀਂ ਇੰਡੀਆ ਵਿੱਚ ਕਰਦੇ ਹੁੰਦੇ ਤਾਂ ਜਦੋਂ ਉੱਥੇ ਵੀ ਲੇਡੀਜ਼ ਦੇ ਸ਼ੋ ਜ਼ਿਆਦਾ ਹੁੰਦੇ ਹਨ ਅੱਛਾ ਮੈਨੂੰ ਜ਼ਿਆਦਾ ਮੋਸਟਲੀ ਜਿਹੜੇ ਲੇਡੀਜ਼ ਵਾਲੇ ਸ਼ੋ ਹੈਗੇ ਜਿੱਦਾਂ ਤੀਜ ਦੇ ਹੈਨਾ ਇਦਾਂ ਦੇ ਜ਼ਿਆਦਾ ਲੋਕੀ ਪਸੰਦ ਕਰਦੇ ਆ ਉਧਰ ਮੈਨੂੰ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ ਸੋ ਹਮੇਸ਼ਾ ਇਹ ਹੁੰਦਾ ਬਟ ਉੱਥੇ ਮੈਨੂੰ ਇਹ ਕਿ ਹੋਣਾ ਚਾਹੀਦਾ ਮਤਲਬ ਫੈਮਿਲੀ ਸ਼ੋ ਹੋਣਾ ਚਾਹੀਦਾ ਬਲਕਿ ਸਹੀ ਅਸੀਂ ਬਹੁਤ ਸਾਰੇ ਪਰਨਾ ਪਰ ਮਾਨੂੰ ਇਸ ਗੱਲ ਬਾਤ ਵਿੱਚ ਸ਼ਾਮਲ ਕਰਦੇ ਆ ਰਵਿੰਦਰ ਪੱਟੀ ਉਹਨਾਂ ਦੇ ਨਾਲ ਨਾਲ ਹਰਪ੍ਰੀਤ ਸੰਧੂ ਆ ਹਰਪ੍ਰੀਤ ਗੋਰਜੀ ਪਰ ਸ਼ਰਮਾ ਰਾਮ ਸਿੰਘ ਗੁਲਾਸੀ ਬਲਜਿੰਦਰ ਰੰਧਾਵਾ ਜੀ ਪਰ ਪ੍ਰੀਤ ਸਵਦੀ ਹੁਣੀ ਤੁਹਾਨੂੰ ਜੀ ਆਇਆਂ ਨੂੰ ਕਹਿ ਰਿਆ ਮੈਂ ਹੁਣੇ ਹੀ ਦੇਖ ਰਿਹਾ ਵੀ ਜਿਹੜੇ ਸਾਡੇ ਸਰੋਤੇ ਆ ਉਹਨਾਂ ਵਿੱਚੋਂ ਬਹੁਤੇ ਸਾਡੇ ਭਰਾ ਆ ਸੱਚ ਜਿਹੜੇ ਜੀ ਆਇਆਂ ਨੂੰ ਕਹਿ ਰਿਆ ਸਾਡੀ ਇਸ ਧਿਆਣੀ ਨੂੰ ਸੌਰੀ ਬਾਰੇ ਕੰਮ ਪੱਕਾ ਕਰਦੇ ਹਾਂ ਜੀ ਬਿਲਕੁਲ ਜੀ ਕੋਸ਼ਿਸ਼ ਕਰਾਂਗੇ ਜੇ ਤੁਹਾਡਾ ਸਾਥ ਹੋਇਆ ਨਾਲ ਤਾਂ ਆਪਾਂ ਬੇਸ਼ੱਕ ਅੱਛਾ ਸਰ ਜੀ ਕਮਿੰਗ ਬੈਕ ਟੂ ਦ ਪੁਆਇੰਟ ਜਿਹੜਾ ਆਪਣਾ ਇਹ ਸ਼ੋਅ ਆ ਸਭ ਤੋਂ ਪਹਿਲੀ ਤੇ ਗੱਲ ਮੁਬਾਰਕਬਾਦ ਦੇ ਹੱਕਦਾਰ ਆ ਤੁਸੀਂ ਇਹ ਸੋਲਡ ਆਊਟ ਹੋ ਗਿਆ ਜੀ ਉਹ ਵੀ ਉਹਨਾਂ ਟਾਈਮਾਂ ਦੇ ਵਿੱਚ ਜਿਹਨਾਂ ਟਾਈਮਾਂ ਦੇ ਵਿੱਚ ਅਸੀਂ ਕਹਿੰਨੇ ਆ ਵੀ ਨਹੀਂ ਜੀ ਨਹੀਂ ਨਿਊਜ਼ੀਲੈਂਡ ਜਿਹੜਾ ਉਹ ਸ਼ਾਇਦ ਰੈਸੈਸ਼ਨ ਦੇ ਵਿੱਚ ਹਲੇ ਬਾਹਰ ਨਹੀਂ ਆਇਆ ਲੇਕਿਨ ਜਿੰਨਾ ਸੋਹਣਾ ਰਿਸਪੌਂਸ ਇਸ ਸ਼ੋਅ ਨੂੰ ਮਿਲਿਆ ਤੁਹਾਡੇ ਬੀਤੇ ਸਮੇਂ ਜਿਹੜੇ ਸ਼ੋਅ ਤੁਸੀਂ ਕਰਵਾਏ ਸੀ ਬਿਲਕੁਲ ਉਸੇ ਰਵਾਇਤ ਦੇ ਅੰਦਾਜ਼ ਵਿੱਚ ਇਹਨੂੰ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ ਸੋ ਕਿਸ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਵੱਲੋਂ ਹੈ ਲੌਜਿਸਟਿਕਲੀ ਉਹ ਤੁਹਾਡੇ ਮੂੰਹੋਂ ਸੁਣੀ ਤਾਂ ਜਾਦਾ ਵਧੀਆ ਬਿਲਕੁਲ ਭਾਜੀ ਤਿਆਰੀਆਂ ਜਿਵੇਂ ਪਹਿਲੇ ਵੀਵੈਂਟ ਕਰੀਦੇ ਨੇ ਸੈਲ ਮੈਨੇਜਡ ਹੁੰਦੇ ਨੇ ਸਾਰੇ ਤੇ ਕੋਸ਼ਿਸ਼ ਕਰੀ ਦੀ ਜਿਹੜੀਆਂ ਕਮੀਆਂ ਨੇ ਉਹ ਅਗਲੀ ਵਾਰੀ ਅਸੀਂ ਨਾ ਕਰੀਏ ਉਹਨਾਂ ਨੂੰ ਦੂਰ ਕਰਕੇ ਹੀ ਫੇਰ ਪੇਸ਼ ਕਰੀਏ ਅਗਲੇ ਵਾਰੀ ਤੇ ਇਸ ਵਾਰੀ ਥੋੜਾ ਡਿਫਰੈਂਟ ਮੈਂ ਕਹਾਂਗਾ ਕਿ ਇਸ ਟਾਈਮ ਇਸ ਵਾਰੀ ਪ੍ਰੋਡਕਸ਼ਨ ਥੋੜੀ ਜਿਹੀ ਐਕਸਟਰਾ ਕਰ ਰਹੇ ਆ ਅੱਛਾ ਜੀ ਹਾਂਜੀ ਤੇ ਜਿੱਦਾਂ ਲੇਡੀਜ਼ ਲਈ ਹੁੰਦਾ ਕਿ ਜੇ ਆਰਟਿਸਟ ਥੋੜਾ ਜਿਹਾ ਪਿੱਛੇ ਜਦੋਂ ਸਟੇਜ ਤੇ ਗਾਉਂਦਾ ਕਿ ਵੀਆਈਪੀ ਸੀਟਿੰਗ ਹੁੰਦੀ ਹੈ ਤੇ ਜਿਹੜੇ ਉਸ ਤੋਂ ਬੈਕ ਵਾਲੇ ਹੁੰਦੇ ਨੇ ਜਨਰਲ ਵਾਲੇ ਉਹਨਾਂ ਤੱਕ ਪਹੁੰਚ ਨਹੀਂ ਹੁੰਦੀ ਪਰ ਇਸ ਵਾਰੀ ਸੀ ਰੈਂਪ ਵੀ ਲਗਾ ਰਹੇ ਆ ਥੋੜ ਵੱਡਾ ਰੈਂਪ ਕਿ ਜਿਹੜਾ ਜਿੱਥੇ ਨੋਰਮਲ ਲੀਜਨ ਆ ਗਿਆ ਉਹਨਾਂ ਤੱਕ ਮੰਨਤ ਜੀ ਪਹੁੰਚ ਕੇ ਉਹਨਾਂ ਤੱਕ ਅਟ੍ਰੈਕਸ਼ਨ ਹੋਏਗੀ ਵੀ ਉਹਨਾਂ ਨੂੰ ਵੀ ਲੱਗੇਗਾ ਵੀ ਸ਼ਾਇਦ ਸਾਡੇ ਲਈ ਹੀ ਮਤਲਬ ਇਹ ਗਾਰੇ ਨੇ ਸਾਨੂੰ ਹੀ ਇੰਟਰਟੇਨ ਕਰਨ ਆਏ ਨੇ ਸਪੈਸ਼ਲੀ ਆਦਰਵਾਇਸ ਕਿਸ ਤਰ੍ਹਾਂ ਕਿਤੇ ਸਾਨੂੰ ਇਹ ਸੁਣਨ ਨੂੰ ਮਿਲ ਜਾਂਦਾ ਕਿ ਵੀ ਸਟੇਜ ਪਿੱਛੇ ਸੀਗੀ ਅੱਗੇ ਵੀਆਈਪੀ ਸੈਕਸ਼ਨ ਸੀਗਾ ਉਸ ਤੋਂ ਪਿੱਛੇ ਸਸੀਂ ਦੂਰ ਸੀ ਉੱਥੋਂ ਦੇਖਿਆ ਉੱਥੋਂ ਸੁਣਿਆ ਪਰ ਇਸ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਵੀ ਕਮੀ ਜਿਹੜੀ ਹੈ ਦੂਰ ਕਰੀਏ ਤੇ ਬਾਕੀ ਸਟਾਲਸ ਦੀ ਗੱਲ ਹੈਗੀ ਹੈ ਜਿਹੜੇ ਕਿ ਲੇਡੀਜ਼ ਲਈ ਖਾਸ ਕਰਕੇ ਜੁਐਲਰੀ ਜੋ ਕੱਪੜੇ ਹੋਗੇ ਸ਼ੌਪਿੰਗ ਤੋਂ ਲੋਲਸ ਫੋਰ ਸਟੋਰਸ ਹਾਂਜੀ ਹਾਂਜੀ ਤੇ ਸੋਰਸ ਐਗਜ਼ੈਕਟਲੀ ਕ੍ਰੈਡਿਟ ਕਾਰਡ ਉਹਨੇ ਆਪਣੇ ਘਰ ਵਾਲਿਆਂ ਦੇ ਜੇ ਬਾਕੀ ਕੱਢਦੇ ਹਾਂ ਤੇ ਫੂਡ ਇੰਡੀਅਨ ਬਾਰਾਟੀ ਵੱਲੋਂ ਹਮੇਸ਼ਾ ਹੀ ਸਵਾਦਿਸ਼ ਫੂਡ ਜਿਹੜਾ ਉੱਥੇ ਹੋਏਗਾ ਹਾਂਜੀ ਤੇ ਬਾਕੀ ਪਰਫਾਰਮੈਂਸ ਜਿਹੜੀਆਂ ਹੈਗੀਆਂ ਨੇ ਉਹ ਵੀ ਉਸ ਤੋਂ ਪਹਿਲਾਂ ਵੀ ਹੈਗੀਆਂ ਨੇ ਤੇ ਮਨਜਜੀ ਦੇ ਨਾਲ ਵੀ ਗਰੁੱਪ ਪਰਫਾਰਮ ਕਰ ਰਹੇ ਨੇ ਇਹ ਵੀ ਇੱਕ ਇਸ ਵਾਰੀ ਥੋੜਾ ਜਿਆਦਾ ਸੀ ਮਤਲਬ ਕੋਸ਼ਿਸ਼ ਕੀਤੀ ਹੈ ਵੀ ਕਿ ਡਿਫਰੈਂਟ ਜਿਹਾ ਕਰੀਏ ਜੀ ਤੇ ਬਹੁਤ ਸਾਰੇ ਇਦਾਂ ਦੇ ਗਰੁੱਪਸ ਹੈਗੇ ਨੇ ਜਿਹੜੇ ਮੇਨ ਮਤਲਬ ਆਪਣੇ ਆਕਲੈਂਡ ਦੇ ਮੇਨ ਗਰੁੱਪ ਉਹ ਸਾਰੇ ਪਰਫਾਰਮ ਕਰ ਰਹੇ ਨੇ ਥੈਂਕਸ ਕਰਨਾ ਚਾਹਾਂਗਾ ਸਾਰਿਆਂ ਨੂੰ ਜਿੰਨੇ ਵੀ ਐਸੋਸੀਏਟਡ ਹੈਗੇ ਨੇ ਇਸ ਪੂਰੇ ਇਵੈਂਟ ਦੇ ਵਿੱਚ ਸਾਡੇ ਜਿਹੜੇ ਮਾਨ ਮਤੇ ਸਪਾਂਸਰ ਆ ਉਹਨਾਂ ਦਾ ਹਾਂਜੀ ਹਾਂਜੀ ਸਪਾਂਸਰਸ ਵੀ ਹੋਰ ਵੀ ਗਾਇਬ ਗਾਇ ਜਿੱਦਾਂ ਇਹ ਚੀਜ਼ ਨੂੰ ਇਤ ਤੱਕ ਪੋਸੀਬਲ ਬਣਾਇਆ ਕਿ ਅਸੀਂ ਪੇਸ਼ ਕਰ ਸਕੀਏ ਸਾਡੇ ਵੱਡੇ ਵੀਰ ਰਵਿੰਦਰ ਸਿੰਘ ਬਸਿਆਲਾ ਜੀ ਕਹਿੰਦੇ ਜੀ ਵੈਲਕਮ ਟੂ ਦਾ ਬਿਊਟੀਫੁਲ ਕੰਟਰੀ ਨਿਊਜ਼ੀਲੈਂਡ ਆ ਦ ਜੀ ਸੋਨੀ ਜੀ ਕਹਿੰਦੇ ਵੀ ਆ ਜਾਓ ਜੀ ਅਸੀਂ ਟਰਾਂਗੇ ਵਿੱਚ ਵੇਟ ਕਰ ਰਹੇ ਹਾਂ ਐਮਪੀ ਫੂਡਸ ਤੋਂ ਐਮਪੀ ਨਾਗਰਾ ਜੀ ਜਿਹੜੇ ਨੇ ਹੇਸਟਿੰਗਸ ਤੋਂ ਤੁਹਾਨੂੰ ਸੱਸੀਕਾ ਬੁਲਾ ਰਹੇ ਆ ਸੱਸੀਕਾ ਜੀ ਸੋ ਇਹ ਬਹੁਤ ਵਧੀਆ ਗੱਲ ਆ ਕਿ ਸਾਰੇ ਦੇਸ਼ਾਂ ਦੇ ਲੋਕ ਜਿਹੜੇ ਆ ਆ ਮਨਜੀ ਸ਼ਰਨੋਣੀ ਤੈਨ ਚਾਰ ਵਾਰੀ ਕਹਿਤਾ ਵੀ ਗਾ ਰਹੇ ਆ ਗਾਉਂਦੇ ਬਹੁਤ ਸੋਹਣਾ ਗਾਉਣਗੇ ਬਹੁਤ ਸੋਹਣਾ ਜੀ ਲੇਕਿਨ ਥੋੜਾ ਜਿਹਾ ਜਲਵਾ ਜ਼ਰੂਰ ਦਿਖਾਓ ਹੁਨੇ ਭਾਜੀ ਸ਼ਰਜੀ ਹਾਂਜੀ ਹਾਂਜੀ ਮੈਂ ਕੀ ਸੁਣਾਵਾ ਕੀ ਸੁਣਨਾ ਚਾਹੋਗੇ ਆਪਣਾ ਹੁਣ ਤੱਕ ਦਾ ਸਭ ਤੋਂ ਹਰਮਨ ਦਾ ਗੀਤ ਜਿਹੜਾ ਸਾਡੇ ਲਈ ਰੂਲਸ ਵੀ ਦੇ ਟੈਗ ਦੇ ਤੌਰ ਤੇ ਵੱਜਦਾ ਆਹ ਤੁਸੀਂ ਕੀ ਸੁਣਾਉਣਾ ਚਾਹਾਂਗੇ ਕੀ ਮੱਤ ਜੀ ਸ਼ਰ ਸ਼ ਹੋ ਮੇਰੇ ਸੁਣਨੇ ਸੁਣਨੇ ਪੈਰ ਤੂਤਾ ਜਨਰ ਨਾ ਸ਼ਹਿਰ ਬੋਤਾ ਮੰਗਦੀ ਨਾ ਥੋੜਾ ਲੈ ਦੇ ਚਾਂਝਰਾ ਦਾ ਜੋੜਾ ਜੀਓ ਹੋ ਮੇਰੇ ਸੁਣਨੇ ਸੁਣਨੇ ਪੈਰ ਤੂਤਾ ਜਨਰ ਨਾ ਸ਼ਹਿਰ ਬੋਤਾ ਮੰਗਦੀ ਨਾ ਥੋੜਾ ਲੈ ਦੇ ਚਾਂਝਰਾ ਦਾ ਜੋੜਾ ਜਿਹੜਾ ਵੀਕ ਪਸਾਰਾਂ ਵਿੱਚ ਆਮ ਵੀ ਮੁੰਡਿਆਂ ਸੰਦਲੀ ਸੰਦਲੀ ਨਾਨਾ ਵਿੱਚ ਤੇਰਾ ਨਾਮ ਵੀ ਮੁੰਡਿਆਂ ਸੰਦਲੀ ਸੰਦਲੀ ਨਾਨਾ ਵਿੱਚ ਤੇਰਾ ਨਾਮ ਵੀ ਮੁੰਡਿਆਂ ਸੰਦਲੀ ਸੰਦਲੀ ਨਾਨਾ ਵਿੱਚ ਤੇਰਾ ਨਾਮ ਵੀ ਮੁੰਡਿਆਂ ਕੀ ਬਾਤ ਆ ਬਹੁਤ ਥੋੜੇ ਗਾਇਕ ਜਾਂ ਗਾਇਕਾਵਾ ਜਿਹੋ ਜੀ ਰਿਕਾਰਡਿੰਗ ਉਹਨਾਂ ਦੀ ਸਟੂਡੀਓ ਦੇ ਵਿੱਚ ਹੁੰਦੀ ਆ ਆ ਥੈਂਕ ਯੂ ਜੀ ਆਮ ਤੌਰ ਤੇ ਕਿਵਰੀ ਲਾਈਵ 'ਚ ਲੱਭਣੀ ਔਖੀ ਹੋ ਜਾਂਦੀ ਆ ਥੈਂਕ ਯੂ ਸੋ ਮਚ ਸੋ ਪਹਿਲਾ ਮਰਮੂਣ ਵਾਰਸਪਾ ਜੀ ਤੇ ਦੂਜੇ ਨੰਬਰ 'ਤੇ ਮੈਂ ਤੁਹਾਡੀ ਆਵਾਜ਼ 'ਚ ਉਹ ਜਾਦੂ ਦੇਖ ਰਿਹਾ ਆ ਪਾ ਜੀ ਥੈਂਕ ਯੂ ਸੋ ਮਚ ਮੀਨਸ ਅ ਲੋਟ ਬਹੁਤ ਵੱਡੀ ਰਹਿਮਤ ਆ ਹਾਂ ਮੈਂ ਇਹ ਵੀ ਚਾਹਾਂਗਾ ਕਿ ਆਪਣੇ ਉਸਤਾਦ ਲੋਕਾਂ ਨੂੰ ਜਿਹੜਾ ਤੋਂ ਤੁਸੀਂ ਪ੍ਰੇਰਣਾ ਲਈ ਵੈਸੇ ਤੁਸੀਂ ਜ਼ਿਕਰ ਕੀਤਾ ਬੇਬੀ ਜੀ ਜਿਹਨਾਂ ਨੂੰ ਅਕਨੋਲਡਜ ਕਰਨਾ ਚਾਹਉ ਤਾਂ ਜੀ ਮੈਂ ਤਾਂ ਇਹ ਦੱਸਣਾ ਚਾਹੂੰਗੀ ਮੈਂ ਨਾ ਮੈਂ ਮੈਂ ਸੱਚੀ ਦੱਸਣਾ ਚਾਹੂੰਗੀ ਕਿ ਮੈਂ ਕਦੀ ਮੈਨੂੰ ਸਿੱਖਣ ਦਾ ਪਾ ਜੀ ਨਹੀਂ ਮੌਕਾ ਮਿਲਿਆ ਮੈਂ ਸਿਰਫ ਸੁਣ ਸੁਣ ਕੇ ਹੀ ਸਿੱਖਿਆ ਜਿੰਨਾ ਇੱਕ ਮੈਨੂੰ ਗਾਣਾ ਆਉਂਦਾ ਹੈ ਤੇ ਉਹ ਮੈਂ ਸਿਰਫ ਸੁਣ ਸੁਣ ਕੇ ਹੀ ਸਿੱਖਿਆ ਤੇ ਕੰਮ ਕਰਦੇ ਹੋਏ ਹਾਲੀ ਵੀ ਸਿੱਖਦੀ ਹੀ ਪਿਆ ਜਿੱਦਾਂ ਹਰ ਇੱਕ ਦਿਨ ਨਵਾਂ ਹੁੰਦਾ ਹੈ ਜੀ ਸੋ ਹਰ ਦਿਨ ਸਿੱਖਣ ਨੂੰ ਹੀ ਮਿਲਦਾ ਹੈ ਬਹੁਤ ਸੋਹਣੀ ਗੱਲ ਆச்சா ਸਾਡੇ 6 ਵਜੇ ਸਮਾਂ ਰੱਖਿਆ ਸ਼ਰਨ ਜੀ ਹੁਣਾ ਨੇ ਜੀ ਆਪ ਵੀ ਇਹ ਬਹੁਤ ਅਨੁਸ਼ਾਸਨ ਚ ਰਹਿਣ ਵਾਲੇ ਜੀ ਮੈਂ ਚਾਹਾਂਗਾ ਕਿ ਸੋਲਡ ਆਊਟ ਸ਼ੋਅ ਦੇ ਵਿੱਚ ਆਉਣਾ ਤਾਂ ਹੈਗਾ ਹੀ ਆ ਸਾਰਿਆਂ ਨੇ ਜੀ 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 ਤੁਸੀਂ ਇੱਕ ਬੇਨਤੀ ਇਹ ਕਰਦੇ ਹੋ ਵੀ ਕਿਰਪਾ ਕਰਕੇ ਸਮੇਂ ਸਿਰ ਪਹੁੰਚੋ ਤਾਂ ਕਿ ਤੁਹਾਡੀ ਪਰਫਾਰਮੈਂਸ ਸਮੇਂ ਸਿਰ ਤੁਸੀਂ ਮੰਚ ਤੇ ਆ ਸਕੋ ਹਾਂਜੀ ਹਾਂਜੀ ਬਿਲਕੁਲ ਜੀ 28 ਜੂਨ ਨੂੰ ਤੁਸੀਂ ਟਾਈਮ ਤੇ ਪਹੁੰਚਣਾ ਹੈ ਭਾਜੀ ਆਪਣਾ ਐਗਜ਼ੈਕਟ ਟਾਈਮ ਕੀ ਹੈਗਾ 6:30 ਗੇਟ ਓਪਨ 6:30 ਗੇਟ ਓਪਨ ਹੋ ਜਾਣੇ ਆ ਤੇ 6:30 ਤੁਸੀਂ ਸ਼ਾਰਪ ਕਿਉਂਕਿ ਮੈਨੂੰ ਇੱਥੋਂ ਦਾ ਪਤਾ ਹੈ ਕਿ ਲੋਕੀ ਬੜੇ ਪੰਕਚੁਅਲ ਹੁੰਦੇ ਆ ਜੀ ਸੋ 6:30 ਤੁਸੀਂ ਜਿੱਦਾਂ ਹੀ ਗੇਟ ਖੁੱਲਣਾ ਤੁਸੀਂ ਨਾਲ ਹੀ ਐਂਟਰੀ ਕਰਕੇ ਬੈਠ ਜਾਣਾ ਹੈ ਸੋ ਬਾਕੀ ਲੋਕਾਂ ਆਫਟਰ ਜਿਹੜੀ ਪੂਰੀ ਹਾਂਜੀ ਟੀਮ ਜਿਹੜੀ ਕਰਨ ਨੂੰ ਤਿਆਰ ਆ ਬਿਲਕੁਲ ਬਿਲਕੁਲ ਸਾਰਾ ਕੁਝ ਵੈਲ ਮੈਨੇਜ ਕੀਤਾ ਹੋਇਆ ਜੀ ਸੋ ਸਾਰੀਆਂ ਚੀਜ਼ ਆ ਰੈਡੀ ਨੇ ਬਸ ਤੁਸੀਂ ਆਉਣਾ ਹੈ ਬਸ ਸੂਟ ਪਾ ਕੇ ਆ ਜਾਓ ਯੈਸ ਤੇ ਸੂਟ ਨਹੀਂ ਵੀ ਪਾਇਆ ਹੁੰਦੇ ਕੋਈ ਚੱਕਰ ਨਹੀਂ ਕਿਉਂਕਿ ਬਾਹਰ ਮੈਂ ਦੇਖ ਰਹੀ ਆ ਜਿੱਦਾਂ ਦਾ ਮੌਸਮ ਥੋੜਾ ਠੰਡ ਵਾਲਾ ਹੈ ਸੋ ਮੈਨੂੰ ਤੇ ਪਾਉਣਾ ਪੈਣਾ ਹੈ ਹਾਂਜੀ ਅਸੀਂ ਜਿਵੇਂ ਇੰਡੀਆ ਤੋਂ ਕਾਫੀ ਗਰਮੀ ਚ ਆਏ ਆ ਨਾ ਤੇ ਇੱਥੇ ਆ ਕੇ ਇੱਕਦਮ ਠੰਡ ਦੇ ਵਿੱਚ ਸੋ ਕੋਈ ਚੱਕਰ ਨਹੀਂ ਜਿਹੜੇ ਸੂਟ ਨਹੀਂ ਵੀ ਪਾਉਣਾ ਚਾਹੁੰਦੇ ਕੰਫਰਟੇਬਲ ਡਰੈਸਸ ਪਾ ਕੇ ਆਪਾਂ ਐਂਟਰਟੇਨ ਕਰਨਾ ਹੈ ਤੇ ਕੁਝ ਵੀ ਪਾ ਕੇ ਆਓ ਜਲਦੀ ਬਹੁਤ ਸ਼ੁਕਰੀਆ ਬਨਤ ਤੁਹਾਡੀ ਸਮੇਂ ਦੇ ਲਈ ਔਰ ਖਾਸ ਔਰਤੀ ਜਿਹੜਾ ਤੁਹਾਡਾ ਰਵਈਆ ਆਪਣੇ ਪਿਆਰਿਆਂ ਦੇ ਨਾਲ ਸਾਂਝ ਪਾਉਣ ਦਾ ਬਹੁਤ ਸ਼ਾਨਦਾਰ ਬਹੁਤ ਨਿਮਰ ਔਰ ਵਾਹਿਗੁਰੂ ਕਰੇ ਤੁਸੀਂ ਇਸੇ ਤਰ੍ਹਾਂ ਨਿਮਰ ਰਹੋ ਔਰ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜਿੰਨੀਆਂ ਖੁਸ਼ਖਬਰੀਆਂ ਹਲੇ ਆਉਣੀਆਂ ਉਹਨਾਂ ਲਈ ਵੀ ਸ਼ੁਭਕਾਮਨਾ ਤੇ ਤੁਹਾਡੇ ਜਿਹੜਾ ਗਾਇਕੀ ਦਾ ਕੈਰੀਅਰ ਆ ਉਹਦੇ ਵਿੱਚ ਵੀ ਅਸੀਂ ਚਾਹਾਂਗੇ ਅਸੀਂ ਹੋਰ ਬਿਹਤਰ ਹੋਰ ਵਧੀਆ ਸੁਣਦੇ ਰਹੀਏ ਜਿਹੜਾ ਸ਼ਰਮਜੀ ਉਹਨਾਂ ਦਾ ਇੱਕ ਸੁਪਨਾ ਹੈ ਕਿ ਆਪਾਂ ਇੱਕ ਕੰਬਾਈਨਡ ਸਾਂਝੀ ਆਡੀਅנס ਦੇ ਲਈ ਹੰਦ ਗੁਰੂ ਗੁਰੂ ਹੁੰਦੇ ਦੇਖੀਏ ਹਾਂਜੀ ਹੁਣ ਮੇਰਾ ਵੀ ਹੈਗਾ ਡੈਫੀਨਟਲੀ ਸੋ ਮਾਚ ਐਟਸ ਬੀਨ ਅ ਪ੍ਰਿਵਿਲੇਜ ਜਿਹੜਾ ਤੁਹਾਡੇ ਵਰਗੇ ਖਾਸਾ ਤੇ ਟੈਲੈਂਟਡ ਲੋਕ ਨੇ ਉਹਨਾਂ ਨੂੰ ਇਡੇ ਜੰਮਰ ਤਰੀਕੇ ਨਾਲ ਆਪਣੇ ਪਿਆਰਾਂ ਦੇ ਵਿੱਚ ਵਿਚਰਦੇ ਦੇਖਣਾ ਇਹ ਆਪਣੇ ਆਪ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਵੱਲੋਂ ਤੁਹਾਨੂੰ ਸ਼ੁਭਕਾਮਨਾਵਾਂ ਆਉਣ ਵਾਲੇ ਕੱਲ ਸ਼ਾਮ ਨੂੰ ਰੌਣਕਾ ਲਾ ਦਿਓ ਜੀ ਬਿਲਕੁਲ ਬਿਲਕੁਲ ਕੀ ਬ੍ਰੋਕਿੰਗ ਜੀ ਜੀ ਥੈਂਕ ਯੂ ਸੋ ਮਾਚ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬ੍ਰੀਲੀ ਦੋਸਤਾਂ ਗੱਲਾਂ ਹੋ ਰਹੀਆਂ ਸੀ ਮੰਨਤ ਨੂਰ ਹੋਣਾ ਦੇ ਨਾਲ ਮੈਂ ਯਾਦ ਕਰਾ ਦਿਆਂ ਕਿ ਆਉਣ ਵਾਲੇ ਕੱਲ SBS Sports and Cultural Club ਵੱਲੋਂ ਇਹਨਾਂ ਨੂੰ ਆਪਣੇ 8ਵੇਂ ਸਾਲਾਨਾ ਤੀਆਂ ਤੀਰ ਦੀਆਂ ਮੇਲੇ ਦੇ ਵਿੱਚ ਰੂਪਰੂ ਕੀਤਾ ਜਾਣਾ ਹੈ ਅਤੇ ਸਾਡੇ ਬਹੁਤ ਸਾਰੇ ਭੈਣਾ ਭਰਾਵਾਂ ਨੇ ਜਿਥੇ ਲੰਮੇ ਇੰਤਜ਼ਾਰ ਕੀਤੇ ਨੇ ਇਸ ਸ਼ਾਮ ਦੇ ਉਹਨਾਂ ਦੇ ਲਈ ਇੱਕ ਬਹੁਤ ਸ਼ਾਨਦਾਰ ਮੌਕਾ ਹੋਣਾ ਕਿ ਉਹ ਕੱਲ ਨੂੰ ਉਹਨਾਂ ਦੇ ਨਾਲ ਇਸ ਸ਼ਾਨਦਾਰ ਸ਼ੰਦ ਦਾ ਹਿੱਸਾ ਲੈ ਸਕਣ ਸ਼ਰਨ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਬੂਮ ਰਾਈਡਰਸ ਵੱਲੋਂ ਮੈਨੇਜ ਕਰਦੇ ਵਾਸਤੇ ਅਗਾਊਂ ਧੰਨਵਾਦ ਕਰਦੇ ਆਂ ਅਜਿਹੇ ਚੰਗੇ ਫਨਕਾਰਾਂ ਨੂੰ ਸ੍ਰੀਲੇ ਫਨਕਾਰਾਂ ਨੂੰ ਉਹ ਜ਼ਰੂਰ ਤੁਹਾਡੇ ਸਾਡੇ ਲਈ ਹਮੇਸ਼ਾ ਰੂਗੂ ਕਰਦੇ ਰਹਿਣ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਗੱਲਬਾਤ ਨੂੰ ਅੱਜ ਸ਼ਾਮ ਨੂੰ ਅਸੀਂ ਦੁਬਾਰਾ ਰਿਪੀਟ